ਸ਼ੈਰੀ ਕਲਸੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ। ਸ਼ੈਰੀ ਤੇਰੀ ਸਾਖ ਤੇ, ਸ਼ੈਰੀ ਤੇਰੀ ਸਾਖ ਤੇ, ਤੇਰੀ ਸਾਖ ਤੇ, ਸ਼ੈਰੀ ਤੇਰੀ ਸਾਖ ਤੇ। ਰੋਜ਼ਗਾਰ ਏਕਤਾ, ਰੋਜ਼ਗਾਰ ਏਕਤਾ, ਰੋਜ਼ਗਾਰ ਏਕਤਾ, ਰੋਜ਼ਗਾਰ ਏਕਤਾ। ਸ਼ੈਰੀ ਕਲਸੀ, ਸ਼ੈਰੀ ਕਲਸੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
हमारा नेता कैसा हो?
ਸ਼ੈਰੀ ਕਲਸੀ ਕੈਸਾ ਹੋ?
ਜਿੱਤ ਗਿਆ ਵੀ ਜਿੱਤ ਗਿਆ, ਸ਼ੈਰੀ ਕਲਸੀ ਜਿੱਤ ਗਿਆ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ
ਜਿੰਦਾਬਾਦ, ਆਮ ਆਦਮੀ ਪਾਰਟੀ, ਸ਼ੈਰੀ ਕਲਸੀ।
ਬੋਲੇ ਸੋ ਨਿਹਾਲ।
ਆਮ ਆਦਮੀ ਪਾਰਟੀ।
ਓਏ ਇੱਕ ਮਿੰਟ, ਉਹ ਖੁੱਲ ਜਾ ਯਾਰ,
ਖੁੱਲ ਜਾ, ਖੁੱਲ ਜਾ।
ਇੱਧਰ ਸਾਹਮਣੇ ਹੋ ਬੰਦਾ ਸਾਹਿਬ, ਸਾਹਮਣੇ ਹੋ ਕੇ ਪਾਸ, ਸਾਹਮਣੇ ਹੋ ਕੇ ਬੰਦਾ ਸਾਹਿਬ, ਸਾਹਮਣੇ ਆਓ, ਸਾਹਮਣੇ ਸਾਹਮਣੇ ਆਓ, ਸਾਹਮਣੇ ਸਾਹਮਣੇ। ਬਾਹਰ ਨਿਕਲ ਮੇਰਾ ਬੱਸ ਹੋ ਗਈ ਮੇਰੀ। ਉਧਰ ਨਹੀਂ ਜਾਣਾ ਯਾਰ, ਜਾ ਜਾ ਜਾ। ਵਿਕਟਰੀ ਨਾਰੇ ਲਾਇਓ ਨਾਰੇ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ, ਸ਼ੈਰੀ ਕਲਸੀ।
ਪੰਜ ਮਿੰਟ ਦੇ ਤੁਹਾਨੂੰ ਓਏ।
ਲਾਈਟ ਮਾਰੇ ਉੱਤੇ ਦੇਖੋ ਯਾਰ।
ਭਾਈ ਭਾਈ ਦੋ ਮਿੰਟ ਦੇ ਦਿਓ, ਦੋ ਮਿੰਟ, ਸਿਰਫ ਦੋ ਮਿੰਟ, ਸਿਰਫ ਦੋ।
ਇਹ ਦੇਖੋ ਜੀ, ਇਹ ਇਹ ਜਿਹੜਾ ਕੰਧ ਤੇ ਲਿਖਿਆ ਸੀ ਕਹਿੰਦੇ, ਉਹ ਤੁਹਾਡੇ ਸਾਹਮਣੇ ਹੀ ਆ। ਅਸੀਂ ਜਵਾਬ ਨਹੀਂ ਦਿੱਤਾ, ਜਨਤਾ ਨੇ ਜਵਾਬ ਦਿੱਤਾ। ਔਰ ਮੈਂ ਇੱਕੋ ਗੱਲ ਕਹਿਣਾ ਵੀ ਕਦੀ ਵੀ ਐਡੇ ਹੰਕਾਰ 'ਚ ਨਹੀਂ ਆਉਣਾ ਚਾਹੀਦਾ ਵੀ ਹੰਕਾਰ ਦੇ ਵਿੱਚ ਬੰਦਾ ਆ ਕੇ ਕਵੇ ਜਾਂ ਹੰਕਾਰ ਦੇ ਵਿੱਚ ਕੋਈ ਆ ਕੇ ਕਵੇ, ਫਿਰ ਉਹਦਾ ਲੋਕ ਜਵਾਬ ਦਿੰਦੇ ਹੁੰਦੇ ਆ। ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਸਾਨੂੰ ਤੇ ਅੱਠ ਸੀਟਾਂ ਦੀ ਲੋੜ ਸੀ ਜਿਹੜਾ ਬਲਾਕ ਸੰਮਤੀ ਬਣਾਉਣ 'ਚ, ਸਾਨੂੰ ਤੇ ਪਿਆਰ ਹੀ ਇੰਨਾ ਕੁ ਮਿਲਿਆ। ਮੇਰਾ ਰੋਮ ਰੋਮ ਕਰਜ਼ਾਈ ਆ। ਮੈਂ ਇੱਕ ਗੱਲ ਕਹਿ ਸਕਦਾ ਬੜੇ ਪੈਸੇ, ਸੂਟ, ਸ਼ਰਾਬਾਂ, ਬਹੁਤ ਕੁਝ ਚੱਲਿਆ, ਪਰ ਹਾਂ ਲੋਕਾਂ ਨੇ ਕੰਮ ਦੀ ਕਦਰ ਕੀਤੀ ਹੈ।
ਖੁਸ਼ੀ ਹੋਈ ਜੀ, ਮਿਹਨਤ ਕੀਤੀ ਸੀ ਉਹਨੂੰ ਕਦਰ ਕੀਤੀ।
ਮੈਂ ਕਿਹਾ ਮੈਨੂੰ ਮਾਣ ਹੈ, ਕਿਉਂਕਿ ਇੱਕ ਡਰ ਸੀ ਅੰਦਰ ਵੀ ਜਿਸ ਤਰ੍ਹਾਂ ਲੋਕਾਂ ਨੇ ਪੈਸਾ ਵੀ ਜਿਹੜੇ ਜਿਹੜੇ ਇਹਨਾਂ ਨੇ ਵੰਡੇ ਨੇ, ਕਈਆਂ ਨੇ ਲਏ ਵੀ ਹੋਣਗੇ, ਵੀ ਕਿਤੇ ਵੋਟ ਜਿਹੜੀ ਆ ਉਹ ਕਿਤੇ ਇੱਧਰ ਨੂੰ ਡਾਇਵਰਟ ਨਾ ਹੋ ਜੇ। ਪਰ ਉਹਨਾਂ ਨੇ ਮੇਰੀ ਗੱਲ ਦਾ ਅਮਲ ਕੀਤਾ ਵੀ ਪੈਸਾ ਵੀ ਲੈ ਕੇ ਵੋਟ ਉਹਨਾਂ ਨੇ, ਜਿਹੜੇ ਕੁਝ ਕੁ ਬੰਦੇ ਨੇ ਉਹਨਾਂ ਨੇ ਵੋਟ ਵੀ ਆਮ ਆਦਮੀ ਪਾਰਟੀ ਨੂੰ ਪਾਈ। ਮੈਨੂੰ ਇੱਕ ਵੀਰ ਮਿਲਿਆ, ਕਹਿੰਦਾ ਜੀ ਸਾਨੂੰ ਸਹੁੰ ਖਵਾਈ। ਕਹਿੰਦਾ ਫਿਰ ਮੈਂ ਅੱਖਾਂ ਬੰਦ ਕਰਕੇ ਕਿਹਾ ਵੀ ਇਹ ਜਿਹੋ ਜੀ ਸਹੁੰ ਖਵਾਉਂਦੇ ਆ ਬਾਬਾ, ਉਹੋ ਜੀ ਖਾਂਦੇ ਆ ਮੈਂ ਮੈਂ ਕਹਿੰਦਾ ਪੈਸੇ ਵੀ ਲੈ ਲਏ ਤੇ ਵੋਟ ਫਿਰ ਝਾੜੂ ਨੂੰ ਪਾਈ।
ਕਹਿੰਦੇ ਕਹਿੰਦੇ ਅਕਾਲੀ ਵੀ ਝਾੜੂ ਨੂੰ ਪਾ ਗਏ ਜੀ, ਅਕਾਲੀ ਵੀ ਝਾੜੂ ਨੂੰ ਪਾ ਗਏ।
ਕਹਿੰਦੇ ਨਹੀਂ, ਇਹ ਇੱਕ ਗੱਲ ਦੱਸਦੇ ਆ ਜੀ, ਅਕਾਲੀ ਕਾਂਗਰਸੀ ਇਹ ਉਹ ਫਿਕਸ ਮੈਚ ਹੋਇਆ, ਇਹ ਇਕੱਠਾ ਰਲ ਕੇ ਖੇਡੇ ਆ। ਪਰ ਹਾਂ ਲੋਕਾਂ ਦੇ ਪਿਆਰ ਦਾ ਫਤਵਾ ਹੀ ਜਿਹੜਾ ਤੁਹਾਡੇ ਸਾਹਮਣੇ ਚੜ੍ਹਦੀ ਕਲਾ ਦੇ ਵਿੱਚ ਮੇਰੇ ਪਰਿਵਾਰ ਜਿਹੜੇ ਆ ਉਹ ਜਤਾਏ ਲੋਕਾਂ ਨੇ ਬਟਾਲੇ ਦੇ। ਮੇਰਾ ਰੋਮ ਰੋਮ, ਫਿਰ ਮੈਂ ਕਹਿੰਦਾ ਰੋਮ ਰੋਮ ਕਰ ਜਾਈਏ
ਲੋਕਾਂ ਦਾ ਫਿਰ ਜ਼ਿਆਦਾ ਅਥਾਹ ਪਿਆਰ ਮਿਲਿਆ ਤੇ ਵਿਸ਼ਵਾਸ ਵਿਸ਼ਵਾਸ ਵੀ ਵੱਡਾ ਹੁੰਦਾ।
ਅੱਗੇ ਨਾਲੋਂ। ਇੱਕ ਇੱਕ ਬੇਨਤੀ ਆ, ਇੱਕ ਬੇਨਤੀ ਆ ਮੈਂ ਆਪਣੀ ਸੰਗਤ ਨੂੰ ਕਰਨਾ ਚਾਹੁੰਦਾ। ਅੱਗੇ ਮੇਰੇ ਸਰਪੰਚ ਬਣਾਏ, ਹੁਣ ਮੇਰੇ ਬਲਾਕ ਸੰਮਤੀ ਦੇ ਮੈਂਬਰ ਬਣਾਤੇ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਣਾਤੇ। ਤੁਸੀਂ ਮੇਰੀਆਂ ਬਾਹਾਂ ਵਧਾਈਆਂ ਔਰ ਮੈਂ ਇਹ ਤੁਹਾਨੂੰ ਕਹੂੰਗਾ ਵੀ ਅੱਗੇ ਨਾਲੋਂ ਹੋਰ ਰਫ਼ਤਾਰ 'ਚ ਵੱਧ ਕੇ ਸਾਰੀ ਸਮੁੱਚੀ ਟੀਮ ਕੰਮ ਕਰਾਂਗੇ ਆਪਾਂ ਜੀ।
ਧੰਨਵਾਦ ਜੀ।
ਠੀਕ,
ਭਾਜੀ, ਕੀ ਕਹਿਣਾ ਚਾਹੁੰਦੇ ਹੋ? ਵੱਡੀ ਜਿੱਤ, ਜਿਹੜਾ ਕਹਿੰਦੇ ਸੀ ਕਿ ਨਹੀਂ ਜਿੱਤ ਪਾਣਗੇ, ਅੱਜ ਉਹ ਵੀ ਮੂੰਹ ਮੋੜਦੇ।
ਸਰ, ਇਹਨਾਂ ਦਾ ਧੰਨਵਾਦ, ਮੇਰੇ ਗੁਰੂ ਜੀ ਦਾ ਧੰਨਵਾਦ, ਜਿਨ੍ਹਾਂ ਨੇ ਘਰੋਂ ਬ- ਗੁੱਟ ਫੜ ਕੇ ਤੋਰਿਆ ਸੀ, ਅੱਜ ਵੇਖੋ ਕਿੱਥੇ ਲਾਏ ਆ। ਔਰ ਵੱਡਾ ਧੰਨਵਾਦ ਉਸ ਪਰਮੇਸ਼ਵਰ ਦਾ ਜਿਨ੍ਹਾਂ ਨੇ ਇਸ ਨਿਮਾਣੇ ਨੂੰ ਮਾਣ ਦਿੱਤਾ। ਸੰਗਤ ਦਾ ਧੰਨਵਾਦ ਔਰ ਮੇਰੀ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਧੰਨਵਾਦ। ਔਰ ਬਾਕੀ ਦੇ ਜਿਹੜੇ ਵੱਡੇ ਵੱਡੇ ਦੀ ਗੱਲ ਕੀਤੀ ਨਾ, ਸਾਡੀ ਰੱਬ ਨੇ ਡਿਊਟੀ ਲਾਈ ਏ ਧੌਣਾਂ ਚੋਂ ਕਿੱਲੇ ਕੱਢਣ ਦੀ।
ਕੰਡੇ ਬੜੇ ਬੀਜੇ ਸੀ,
ਓ ਪਿਆ ਕੱਢਤੇ ਜੀ ਕੰਡੇ ਪੁੱਟਾਂਗੇ, ਪਰਵਾਹ ਕੋਈ ਨਹੀਂ। ਚੜ੍ਹਦੀ ਕਲਾ 'ਚ ਆ, ਚੜ੍ਹਦੀ ਕਲਾ 'ਚ ਰਹਿ ਕੇ ਆਮ ਆਦਮੀ ਪਾਰਟੀ ਦਾ ਝੰਡਾ ਹੋਰ ਬੁਲੰਦੀਆਂ ਤੇ ਲੈ ਕੇ ਜਾਵਾਂਗੇ, ਕਲਸੀ ਸਾਹਿਬ ਦਾ ਨਾਮ ਹੋਰ ਉੱਚਾ ਲੈ ਕੇ ਜਾਵਾਂਗੇ। ਬੋਲੇ ਸੋ ਨਿਹਾਲ।
ਇਹਨਾਂ ਦੇ ਦਿੱਤੇ ਸੂਟ ਲੋਕਾਂ ਨੇ ਸਾੜ ਤੇ।
ਚਲੋ।
ਆਖਰੀ ਗੱਲ ਕਰ ਲਈਏ ਜੀ, ਮਿਹਨਤ ਦਾ ਮੁੱਲ ਪਾਇਆ ਲੋਕਾਂ ਨੇ।
ਬਿਲਕੁਲ ਮਿਹਨਤ ਦਾ ਮੁੱਲ ਪਾਇਆ ਜੀ, ਬਿਲਕੁਲ ਮਿਹਨਤ ਦਾ ਮੁੱਲ ਪਾਇਆ। ਜੋ ਸਾਡੇ ਐਮਐਲਏ ਸਾਹਿਬ ਨੇ ਮਿਹਨਤ ਕੀਤੀ ਆ, ਸਾਡੇ ਵਰਕਰਾਂ ਨੇ ਮਿਹਨਤ ਕੀਤੀ ਆ, ਉਹਦਾ ਮੁੱਲ ਅੱਜ ਸੰਗਤਾਂ ਨੇ ਪਾਇਆ ਜੀ।
ਕਿੱਲਾ ਵੀ ਕਹਿੰਦੇ ਪੱਟਤਾ ਫਿਰ।
ਕਿੱਲਾ ਪੁੱਟ ਦਿੱਤਾ ਜੀ, ਜਿਹੜਾ ਧੌਣ ਚ ਉਹ ਗੱਡਿਆ ਸੀ ਨਾ ਪੈਸੇ ਦਾ ਕਿੱਲਾ, ਉਹ ਕੱਢਤਾ ਜੀ ਅੱਜ ਇਹ।
ਤਾਂ ਬਾ ਠੀਕ ਆ। ਆ ਨਾਰੇ ਲਾਓ ਯਾਰ, ਨਾਰੇ ਲਾਓ।
ਸ਼ੇਰੀ ਕਲਸੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਸ਼ੇਰੀ ਕਲਸੀ ਤੇਰੀ ਸੋਚ ਤੇ, ਸ਼ੇਰੀ ਕਲਸੀ ਤੇਰੀ ਸੋਚ ਤੇ
ਬਾਹਰ ਜਾ ਦੋ।
ਇਨਕਲਾਬ, ਇਨਕਲਾਬ, ਇਨਕਲਾਬ।